ਅੱਜ ਭਵਾਨੀਗੜ੍ਹ ਹਿੰਦੁਸਤਾਨ ਭਵਨ ਉਸਾਰੀ ਮਜ਼ਦੂਰ ਯੂਨੀਅਨ ਵੱਲੋਂ ਭਵਾਨੀਗੜ੍ਹ ਵਿਖੇ ਮਜ਼ਦੂਰ ਦਿਵਸ ਮਨਾਇਆ ਗਿਆ। ਇਸ ਮੌਕੇ ਸੀਪੀਆਈ ਐਮ ਦੇ ਸੂਬਾ ਮੈਂਬਰ ਕਾਮਰੇਡ ਭੂਪ ਚੰਦ ਚੰਨੋ ਤੇ ਕਾਮਰੇਡ ਚਮਕੌਰ ਸਿੰਘ ਖੇੜੀ ਨੇ ਕਿਹਾ ਕਿ ਮਜ਼ਦੂਰ ਦਿਵਸ ਦੀ ਸ਼ੁਰੂਆਤ 1886 ਅਮਰੀਕਾ ਵਿੱਚ ਇੱਕ ਅੰਦੋਲਨ ਕਾਰਨ ਹੋਈ ਸੀ। ਇਸ ਅੰਦੋਲਨ ਵਿੱਚ ਅਮਰੀਕਾ ਦੇ ਮਜ਼ਦੂਰ ਸ਼ਾਮਲ ਸਨ, ਜਿਨ੍ਹਾਂ ਨੇ ਕੰਮ ਲਈ 8 ਘੰਟੇ ਨਿਸ਼ਚਿਤ ਕਰਨ ਦੀ ਮੰਗ ਕੀਤੀ ਸੀ। ਪਹਿਲਾਂ ਇਹਨਾਂ ਮਜ਼ਦੂਰਾਂ ਤੋਂ 15-15 ਘੰਟੇ ਕੰਮ ਕਰਵਾਇਆ ਜਾਂਦਾ ਸੀ। ਅਜਿਹੇ ਵਰਕਰ ਅਮਰੀਕਾ ਦੀਆਂ ਸੜਕਾਂ ਤੇ ਆਏ। ਇਸ ਅੰਦੋਲਨ ਦੌਰਾਨ ਪੁਲਿਸ ਨੇ ਕੁਝ ਮਜ਼ਦੂਰਾਂ ਤੇ ਗੋਲੀਆਂ ਵੀ ਚਲਾਈਆਂ, ਜਿਸ ਕਾਰਨ ਮਜ਼ਦੂਰਾਂ ਦੀ ਮੌਤ ਹੋ ਗਈ, ਜਦ ਕਿ ਇਸ ਅੰਦੋਲਨ ਤੋਂ 100 ਤੋਂ ਵੱਧ ਮਜ਼ਦੂਰ ਜ਼ਖਮੀ ਹੋ ਗਏ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਸਾਡਾ ਦੇਸ਼ ਮਜ਼ਦੂਰ ਦਿਵਸ ਦੀ ਸ਼ੁਰੂਆਤ 1923 ਵਿੱਚ ਹੋਈ ਸੀ। ਇਸ ਲਈ ਸਾਨੂੰ 1 ਮਈ ਦਾ ਦਿਨ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਕੇ ਮਨਾਉਣਾ ਚਾਹੀਦਾ ਹੈ। ਹਾਂਜੀ ਸਰ।
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ 1 ਮਈ ਦਾ ਦਿਹਾੜਾ ਜਿਹੜਾ ਮਜ਼ਦੂਰ ਜਮਾਤ ਨੂੰ ਸਮਰਪਿਤ ਹੈ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਜਦੋਂ ਕਿ ਅੱਜ ਇਹੋ ਜਿਹੇ ਹਾਲਾਤਾਂ 'ਚ ਹੈਗੀ ਹੈ, ਬਹੁਤ ਅਹਿਮੀਅਤ ਹੈ ਵੱਡੀ, ਕਿਉਂਕਿ ਜਿਹੜੇ ਮਜ਼ਦੂਰਾਂ ਨੇ ਆਪਣੇ ਆਪ ਨੂੰ ਵਾਰ ਕੇ, ਆਪਣੇ ਬੱਚਿਆਂ ਤੱਕ ਨੂੰ ਵਾਰ ਕੇ 8 ਘੰਟੇ ਦੀ ਦਿਹਾੜੀ ਕਰਾਈ ਸੀਗੀ, ਅੱਜ ਪੰਜਾਬ ਦੀ ਸਰਕਾਰ ਵੀ, ਕੇਂਦਰ ਦੀ ਸਰਕਾਰ ਵੀ ਜਿਹੜੇ ਹੱਕ ਹਕੂਕ ਮਜ਼ਦੂਰਾਂ ਨੇ ਲਏ ਤੇ ਉਹ ਸਾਰੇ ਕਿਸਾਨਾਂ ਦੇ ਹੱਕਾਂ ਦੀ ਤਰ੍ਹਾਂ ਖਤਮ ਕਰ ਦਿੱਤੇ ਗਏ। ਹੁਣ ਟੋਟਲ ਜਿਹੜੇ ਹੱਕ ਹਕੂਕ ਨੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤ ਰਹੇ ਨੇ। ਮਜ਼ਦੂਰਾਂ ਵਾਸਤੇ ਜਿਹੜੇ ਲੇਬਰ ਕੋਰਟਾਂ ਨੇ, ਲੇਬਰ ਜਿਹੜਾ ਕੰਸੀਲੇਸ਼ਨ ਅਫਸਰ ਦੇ ਦਫ਼ਤਰ ਨੇ, ਉਹ ਸਿਰਫ ਸਰਮਾਏਦਾਰਾਂ ਦੇ ਬਣ ਕੇ ਰਹਿ ਗਏ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਜਿਹੜੀ ਨੂੰ ਇਹ ਲੋਕ ਆਪ ਪਾਰਟੀ ਦੀ ਕਹਿਣ ਤੇ ਰਾਤੋਂ ਰਾਤ ਚੁਣਤੀ ਤੀ, ਉਹ ਵੀ ਹੁਣ 12 ਘੰਟੇ ਦੀ ਵਕਾਲਤ ਕਰਨ ਲੱਗ ਗਿਆ। ਵਕਾਲਤ ਹੀ ਨਹੀਂ ਕਰਨ ਲੱਗ ਗਿਆ, ਉਹਨੂੰ ਲਾਗੂ ਕਰਨ ਵਾਸਤੇ ਤਰਲੋ ਮੱਛੀ ਹੋ ਰਿਹਾ। ਸੋ ਅੱਜ ਦਾ ਜਿਹੜਾ ਦਿਨ ਹੈ, ਦੂਸਰੇ ਪਾਸੇ ਜਿਹੜੀ ਮੋਦੀ ਦੀ ਨੀਤੀ ਹੈ, ਉਹ ਟੋਟਲ ਅੰਬਾਨੀ ਅਡਾਨੀ ਉਰਾਂ ਨੂੰ ਸਾਰੇ ਹਿੰਦੁਸਤਾਨ ਦਾ ਅਰਥਚਾਰਾ ਜਿਹੜਾ ਉਹ ਮਤਲਬ ਅਰਪਿਤ ਕਰਨਾ ਚਾਹੁੰਦੀ ਹੈ। ਤੇ ਹਿੰਦੁਸਤਾਨ ਦੇ ਜਿਹੜੇ 140 ਕਰੋੜ ਲੋਕ ਨੇ, ਉਹਨਾਂ ਨੂੰ ਇੱਥੋਂ ਦੇ ਮਤਲਬ ਗੁਲਾਮ ਤੇ ਮਤਲਬ ਇੱਥੋਂ ਦੇ 2 ਨੰਬਰ ਦੇ ਸ਼ਹਿਰੀ ਬਣਾ ਕੇ ਰੱਖਣਾ ਚਾਹੁੰਦੇ ਨੇ। ਸੋ ਇਸ ਕਰਕੇ ਅੱਜ ਦਾ ਦਿਨ ਬੜੀ ਅਹਿਮੀਅਤ ਰੱਖਦਾ ਹੈ। ਮਹਿੰਗਾਈ ਦਾ, ਰੁਜ਼ਗਾਰ ਦਾ, ਸਿਹਤ ਸਹੂਲਤਾਂ ਦਾ, ਹੋਰ ਜਿਹੜੀਆਂ ਲੋਕਾਂ ਦੀਆਂ ਲੋੜਵੰਦ ਚੀਜ਼ਾਂ ਨੇ, ਉਹਨਾਂ ਦਾ ਸਾਰੀਆਂ ਦਾ ਇੱਕ ਇੱਕ ਕਰਕੇ ਭੋਗ ਪਾ ਲਓ।
ਇਹੋ ਜਿਹੇ ਪੰਜਾਬ ਵਰਗਾ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਮਿਹਨਤਕਸ਼ ਲੋਕਾਂ ਦੀ ਧਰਤੀ ਹੈ, ਉਸ ਨੂੰ ਇਹ ਸੋਚ ਕੇ ਵੀ ਕਿਤੇ ਦੁਬਾਰਾ ਲੋਕ ਉੱਠ ਨਾ ਖੜੇ ਹੋਣ, ਉਹਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਮਤਲਬ ਧੱਕ ਦਿੱਤਾ ਗਿਆ। ਸੋ ਅੱਜ ਦਾ ਦਿਨ ਜਿੱਥੇ ਵਧਾਈ ਦਿੰਦਾ ਮਜ਼ਦੂਰਾਂ ਨੂੰ, ਉਹਨਾਂ ਨੂੰ ਆਪਣੇ ਹੱਕਾਂ ਵਾਸਤੇ ਲੜਨ ਦਾ ਸੁਨੇਹਾ ਦਿੰਦਾ ਹੈ, ਉੱਥੇ ਨਾਲ ਦੀ ਨਾਲ ਇਹ ਵੀ ਚੇਤਨਤਾ ਹੋਣੀ ਚਾਹੀਦੀ ਹੈ ਵੀ ਜੇਕਰ ਅਸਾਂ ਦੇ ਖਿਲਾਫ ਨਾ ਲੜੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਕੀ ਬਣੂਗਾ, ਸਾਡੇ ਆਉਣ ਵਾਲੇ ਬੱਚਿਆਂ ਦਾ ਕੀ ਬਣੂਗਾ। ਅਸੀਂ ਸਗੋਂ ਸਰਕਾਰ ਕੰਨੀ ਜਿਹੜਾ ਮੂੰਹ ਕਰਨਾ ਚਾਹੀਦਾ ਲੜਾਈ ਦਾ, ਜਿਹੜਾ ਕਾਰਪੋਰੇਟ ਘਰਾਣਿਆਂ ਕੰਨੀ ਕਰਨਾ ਚਾਹੀਦਾ, ਅਸੀਂ ਇੱਕ ਦੂਜੇ ਦੇ ਖਿਲਾਫ ਕਰ ਰਹੇ ਹਾਂ, ਜਿਹੜਾ ਬਹੁਤ ਦੁਖਦਾਈ ਹੈ। ਸੋ ਇਹ ਜਿਹੜੀ ਹਿੰਦੁਸਤਾਨ ਦੀ ਮਜ਼ਦੂਰਾਂ ਦੀ ਜਥੇਬੰਦੀ ਹੈ CITU ਤੇ CPIM ਵੱਲੋਂ ਅਸੀਂ ਇਹੀ ਸੁਨੇਹਾ ਦਿੰਦੇ ਹਾਂ ਵੀ ਅੱਜ ਦਾ ਦਿਨ ਤੁਹਾਨੂੰ ਵਧਾਈ ਹੋਵੇ, ਪਰ ਤੁਸੀਂ ਆਪਣੇ ਹੱਕਾਂ ਵਾਸਤੇ ਲੜਨ ਵਾਸਤੇ ਸਮਾਂ ਕੱਢੋ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਅੱਜ ਦੇ ਜਿਹੜੇ ਹਮਲੇ ਨੇ ਉਹ ਤੁਸੀਂ ਜੇ ਬਰਦਾਸ਼ਤ ਕਰਕੇ ਤਾਂ ਉਹਨਾਂ ਨੂੰ ਲੜਨਾ ਪੈਣਾ। ਸੋ ਇੰਨੀ ਹੀ ਗੱਲ ਮੈਂ ਕਹਿਣੀ ਸੀ। ਸਾਰੇ ਸਾਥੀਆਂ ਦਾ ਧੰਨਵਾਦ।
ਮੇਰਾ ਨਾਮ ਕਾਮਰੇਡ ਚਮਕੌਰ ਸਿੰਘ ਖੇੜੀ।
ਅੱਜ ਭਵਾਨੀਗੜ੍ਹ ਪਹੁੰਚੇ ਹੋ ਮਜ਼ਦੂਰ ਦਿਵਸ ਤੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦਿਨ ਜੋ ਅੱਜ ਮਜ਼ਦੂਰਾਂ ਦਾ ਦਿਨ ਹੈ, 1886 ਦੇ ਵਿੱਚ ਅਮਰੀਕਾ ਦੇ ਵਿੱਚ ਸ਼ਿਕਾਗੋ ਦੇ ਵਿੱਚ ਸਾਰੇ ਸਾਥੀਆਂ ਨੇ ਰਲ ਕੇ ਇੱਕ ਦਿਨ ਦੀ ਹੜਤਾਲ ਕੀਤੀ, ਕਿਉਂਕਿ ਉਸ ਟਾਈਮ 12 ਘੰਟਿਆਂ ਦਾ ਕੰਮ ਲਿਆ ਜਾਂਦਾ ਸੀ ਮਜ਼ਦੂਰਾਂ ਤੋਂ। ਤਾਂ ਉੱਥੇ ਗੋਲਾਬਾਰੀ ਵੀ ਹੋਈ, ਸਾਡੇ ਮਜ਼ਦੂਰ ਵੀ ਸ਼ਹੀਦ ਹੋਏ ਤੇ ਉਹਦੇ ਵਿੱਚ ਬਹੁਤ ਸਾਰਾ ਵੱਡਾ ਟਕਰਾਅ ਹੋਇਆ, ਜਿਸ ਕਰਕੇ ਮਜ਼ਦੂਰਾਂ ਦੇ ਅੱਗੇ ਸਰਕਾਰ ਝੁਕ ਗਈ ਤੇ 8 ਘੰਟਿਆਂ ਦਾ ਕੰਮ ਉਹਨਾਂ ਨੇ ਕੀਤਾ। ਪਰ ਅੱਜ ਜੋ ਮਜ਼ਦੂਰਾਂ ਨੇ 1886 ਦੇ ਵਿੱਚ ਆਪਣੀ ਜਿੱਤ ਪ੍ਰਾਪਤ ਕੀਤੀ ਸੀ, ਅੱਜ ਭਾਰਤ ਦੇ ਜੋ NDA ਦੀ ਸਰਕਾਰ ਹੈ, ਜਿਹਨੂੰ ਅਸੀਂ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਕਹਿੰਦੇ ਆ, ਉਹ ਸਰਕਾਰ ਹੈ, ਉਹ 12 ਘੰਟੇ ਕੰਮ ਲਾਗੂ ਕਰਨਾ ਚਾਹੁੰਦੀ ਹੈ ਤੇ ਪੰਜਾਬ ਸਰਕਾਰ ਵੀ ਉਹਦੀ ਹਾਮੀ ਭਰ ਰਹੀ ਹੈ। ਮਜ਼ਦੂਰਾਂ ਨੂੰ ਇੱਕ ਮੁੱਠ ਹੋ ਕੇ ਇਹ ਸੰਘਰਸ਼ ਦੇ ਖਿਲਾਫ ਲੜਨਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਨਾ ਲੜੇ, ਜੇ ਇੱਕ ਦੂਜੇ ਖਿਲਾਫ ਹੀ ਲੜੇਗੇ ਤਾਂ ਸਾਡੇ ਪੱਲੇ ਕੱਖ ਨਹੀਂ ਰਹਿਣਾ। ਅਸੀਂ 12 ਘੰਟਿਆਂ ਦੇ ਪੱਕੇ ਤੌਰ ਤੇ ਇਹ ਲਾਜ਼ਮੀ ਜੋ ਸਰਕਾਰ ਕਹਿੰਦੀ ਹੈ ਉਸੇ ਤਰ੍ਹਾਂ ਫਿਰ ਲਾਗੂ ਹੋ ਜਾਣਾ ਹੈ। ਮੈਂ ਚਾਹੁੰਦਾ ਵੀ ਅਸੀਂ ਇਹਨਾਂ ਦੇ ਖਿਲਾਫ ਲੜੀਏ ਤੇ ਜਿਸ ਤਰ੍ਹਾਂ 8 ਘੰਟਿਆਂ ਦਾ ਕੰਮ ਮਜ਼ਦੂਰਾਂ ਤੋਂ ਲਿਆ ਜਾਂਦਾ ਹੈ, ਪਹਿਲਾਂ ਵੀ ਕਰ ਰਹੇ ਨੇ, ਲੇਕਿਨ ਤੁਸੀਂ ਅੱਜ ਵੀ ਦੇਖੋ 10-10, 12-12 ਘੰਟੇ ਮਜ਼ਦੂਰਾਂ ਤੋਂ ਫੈਕਟਰੀਆਂ 'ਚ ਕੰਮ ਲਿਆ ਜਾਂਦਾ ਹੈ, ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਪਰ ਸਾਡੇ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਚਾਹੁੰਦਾ ਕਿ ਅੱਜ ਦੇ ਦਿਹਾੜੇ ਦੇ ਉੱਤੇ ਜਿਸ ਤਰ੍ਹਾਂ ਮਜ਼ਦੂਰ ਜਮਾਤ ਦਾ ਦਿਹਾੜਾ ਹੈ, ਵਧਾਈ ਦੇ ਪਾਤਰ ਨੇ। ਉਹਨਾਂ ਨੇ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ ਇਹ ਦਿਨ ਲਿਆਂਦਾ, 12 ਤੋਂ 8 ਘੰਟੇ ਕੀਤਾ। ਅਸੀਂ ਚਾਹੁੰਦੇ ਹਾਂ 8 ਘੰਟੇ ਹੀ ਰਹੇ। ਜੇ 12 ਘੰਟੇ ਕੰਮ ਲੈਣਾ ਤਾਂ 4 ਘੰਟੇ ਦਾ ਓਵਰ ਟਾਈਮ ਦਿੱਤਾ ਜਾਵੇ। ਜੇ ਉਹਨਾਂ ਨੇ ਚਾਹੇ ਜਿੰਨੇ ਮਰਜ਼ੀ ਉਸ ਦਾ ਓਵਰ ਟਾਈਮ ਦਿੱਤਾ ਜਾਵੇ, ਤਾਂ ਹੀ ਇਹਨਾਂ ਮਜ਼ਦੂਰਾਂ ਦਾ ਹੱਲ ਹੋ ਸਕਦਾ ਹੈ, ਤਾਂ ਹੀ ਇਹ ਮਜ਼ਦੂਰ ਰੱਜ ਕੇ ਰੋਟੀ ਖਾ ਸਕਦੇ ਆ। ਸੋ ਇਸ ਕਰਕੇ ਅੱਜ ਦੇ ਦਿਹਾੜੇ ਵਿੱਚ ਅਸੀਂ ਸਾਰੇ ਸਾਥੀਆਂ ਨੂੰ, ਮਜ਼ਦੂਰਾਂ ਨੂੰ ਵਧਾਈ ਦੇ ਪਾਤਰ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਆਪਣਾ ਨਾਮ ਜੀ?
ਸਤਨਾਮ ਸਿੰਘ ਭੱਟੀਵਾਲ ਕਲਾਂ।
ਅੱਜ ਕੀ ਕਹਿਣਾ ਚਾਹੁੰਦੇ ਹੋ, ਮਜ਼ਦੂਰ ਦਿਵਸ ਅੱਜ?
ਮਜ਼ਦੂਰ ਦਿਵਸ ਤੇ ਸਾਰੇ ਮਜ਼ਦੂਰਾਂ ਨੂੰ ਵਧਾਈ ਦਿੰਦੇ ਹਾਂ, ਵਧਾਈ ਦੇ ਪਾਤਰ ਨੇ, ਪਰ ਵਧਾਈ ਦੇ ਕੇ ਵੀ ਕੀ ਕਰਾਂਗੇ? ਅੱਜ ਮਜ਼ਦੂਰ ਦਿਵਸ ਤੇ ਛੁੱਟੀ ਹੈਗੀ, ਸਾਰੇ ਸਰਕਾਰੀ ਮੁਲਾਜ਼ਮ ਘਰ ਬੈਠੇ ਨੇ, ਮਜ਼ਦੂਰ ਆਪਦਾ ਚੁੱਲ੍ਹਾ ਚਲਾਉਣ ਦੀ ਹਾਕ ਦੇ ਵਿੱਚ ਆਹ ਤੁਹਾਡੇ ਸਾਹਮਣੇ ਤੇ ਹਾਜ਼ਰ ਨੇ। ਮਜ਼ਦੂਰਾਂ ਦੀ ਕਿਤੇ ਕੋਈ ਸੁਣਵਾਈ ਨਹੀਂ ਹੈਗੀ। ਜਿਹੜੀ ਮਜ਼ਦੂਰਾਂ ਦੀ ਸਹੂਲਤ ਹੈਗੀ, ਸਾਰੇ ਸਰਮਾਏਦਾਰ ਘਰ ਲੈ ਚੁੱਕੇ ਨੇ। ਬਿਜਲੀ ਫ੍ਰੀ, ਆਟਾ ਦਾਲ ਫ੍ਰੀ, ਬੱਸ ਕਿਰਾਇਆ ਫ੍ਰੀ, ਮਜ਼ਦੂਰ ਨੂੰ ਕੁਝ ਨਹੀਂ ਮਿਲ ਰਿਹਾ ਹੈਗਾ, ਨਾ ਹੀ ਮਜ਼ਦੂਰ ਦੇ ਕੋਈ ਆਵਾਜ਼ ਕੋਈ ਉਠਾਉਂਦਾ। ਸਾਰੇ ਸਰਮਾਏਦਾਰ ਮਜ਼ਦੂਰ ਦੀ ਸਹੂਲਤ ਲੈ ਚੁੱਕੇ ਨੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਲੜੇ ਸੀ ਸਾਡੇ ਹੱਕ ਪਿੱਛੇ, ਪਰ ਮਜ਼ਦੂਰਾਂ ਦੀ ਸਭ ਆਵਾਜ਼ ਕੋਈ ਨਹੀਂ ਉਠਾਉਂਦਾ ਹੈਗਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਸਾਡੀ ਲੇਬਰ ਵਧਾਈ ਜਾਵੇ ਔਰ ਸਾਡੀ ਲੇਬਰ 8 ਘੰਟੇ ਕੀਤੀ ਜਾਵੇ, ਬਕਾਇਦਾ ਓਵਰ ਟਾਈਮ ਦਿੱਤਾ ਜਾਵੇ। ਮਜ਼ਦੂਰ ਨੂੰ ਕੋਈ ਵੀ ਚਾਹ ਪਾਣੀ ਕੋਈ ਵੀ ਨਹੀਂ ਪੁੱਛਦਾ ਜਿਹਦੇ ਘਰੇ ਅਸੀਂ ਜਾਂਦੇ ਹੈਗੇ।